ਪੰਡਤ ਜੀ, ਕਿੰਨੇ ਦਿਨ ਹੋ ਗਏ ਰੋਟੀ ਨਹੀਂ ਖਾਧੀ?
ਅੱਜ ਤੋਂ ਹਾਂ।
ਹਫ਼ਤੇ ਤੋਂ ਉੱਤੇ ਹੋ ਗਿਆ।
ਲੋਕਾਂ ਦੀਆਂ ਕਰਮਾਂ ਕਾਂਡਾਂ ਨੂੰ ਦੱਸਣ ਵਾਲੇ, ਕਿਸਮਤਾਂ ਨੂੰ, ਆਉਣ ਵਾਲੇ ਭਵਿੱਖ ਨੂੰ ਦੱਸਣ ਵਾਲੇ ਅਸ਼ਵਨੀ ਜੀ ਦੀ ਅੱਜ ਆਪਣੀ ਜ਼ਿੰਦਗੀ, ਆਪਣਾ ਵਰਤਮਾਨ ਕਿਹੜੇ ਹਾਲਾਤਾਂ ਦੇ ਵਿੱਚ ਹੈ, ਉਹ ਆਪਾਂ ਦੇਖ ਸਕਦੇ ਹਾਂ। ਪੰਡਤ ਜੀ ਦੀ ਅੱਜ ਤੋਂ 25 ਸਾਲ ਕਰੀਬ ਪਹਿਲਾਂ ਅੱਖਾਂ ਦੀ ਰੋਸ਼ਨੀ ਚਲੇ ਗਈ, ਫੇਰ ਵੀ ਇਸ ਮੰਦਿਰ ਦੀ ਸੇਵਾ ਕਰਦੇ। ਏਦਾਂ ਟੱਲੀ ਵੱਜਦੀ ਸੀ, ਅੱਜ ਇਹਦੇ ਤੇ ਵੀ ਮਿੱਟੀ ਝੜਦੀ ਆ, ਇਹਦੇ ਤੇ ਵੀ ਜਾਲੇ ਲੱਗੇ ਪਏ ਆ। ਦਾ ਜ਼ਮਾਨਾ ਕਿੱਦਾਂ ਦਾ, ਕਲਯੁਗ ਦੇ ਇਸ ਸਮੇਂ ਦੇ ਵਿੱਚ ਪੈਸਾ ਹੀ ਸਭ ਕੁਛ ਹੈ ਭਾਈ।
ਹਾਂ।
ਵਿਆਹ ਹੋਇਆ ਜੀ ਤੁਹਾਡਾ?
ਬੱਚੇ ਵੀ ਹੈਗੇ, ਬੱਚੇ ਮਰ ਗਏ ਸਭ, ਮਰ ਗਏ ਸਮਝ ਲਓ।
ਮਰ ਗਏ ਸਮਝੋ। ਕਿਸੇ ਟਾਈਮ ਜਦੋਂ ਇੱਥੇ ਪੂਜਾ ਹੁੰਦੀ ਸੀ, ਪੂਰਾ ਸ਼ਹਿਰ ਮੱਥਾ ਟੇਕਣ ਆਉਂਦਾ ਸੀ। ਅੱਜ ਅਸ਼ਵਨੀ ਜੀ ਨੂੰ ਲੋੜ ਆ, ਅੱਜ ਇਹਨਾਂ ਨੂੰ ਪੁੱਛਣ ਵਾਲਾ ਕੋਈ ਵੀ ਨਹੀਂ ਆਉਂਦਾ ਇੱਥੇ। ਇਹ ਪਤਾ ਨਹੀਂ 130 ਸਾਲ ਪੁਰਾਣੀਆਂ ਇਹ ਮੂਰਤੀਆਂ ਜਿਹੜੀਆਂ, ਜਿਨ੍ਹਾਂ ਦੀ ਇਹ ਪੂਜਾ ਕਰਦੇ ਸੀ, ਅੱਜ ਉਹਨਾਂ ਮੂਰਤੀਆਂ ਨੂੰ ਵੀ ਮਿੱਟੀ ਤੇ ਧੂੜ ਜੰਮੀ ਪਈ ਆ। ਰਾਧਾ ਕ੍ਰਿਸ਼ਨ ਦੀ ਪੂਜਾ ਹੁੰਦੀ ਸੀ, ਅੱਜ ਆ ਪੁਰਾਣਾ ਮੰਦਿਰ ਖੰਡਰ ਬਣਿਆ ਪਿਆ ਵਾ ਜੀ। ਕੀ ਹੋਇਆ ਅਸ਼ਵਨੀ ਜੀ, ਪਰਿਵਾਰ ਸਾਰਾ ਖੇਰੂ ਖੇਰੂ ਹੋ ਗਿਆ, ਤੁਹਾਡੀ ਅੱਖਾਂ ਦੀ ਰੋਸ਼ਨੀ ਚਲੇ ਗਈ।
ਜੋ ਦੇਤਾ ਮਾਲਕ ਨੇ ਠੀਕ ਹੈ, ਹੋਰ 4 ਸਾਲ ਹੋਰ ਕੀ, ਜੋ ਕਰਤਾ ਮਾਲਕ ਨੇ ਸਹੀ ਕਰਤਾ।
ਤੇ ਆਹ ਪਏ ਨੇ, ਇਹਨਾਂ ਦੀ ਜੋ ਵੀ ਜਿਹੜਾ ਹੈਗਾ ਸੇਵਾ ਕਰਦੇ ਨੇ, ਉਹ ਵਰਿੰਦਰ ਧਵਨ ਜੀ ਹੈਗੇ ਇੱਥੋਂ, ਉਹ ਸੇਵਾ ਕਰ ਰਹੇ ਨੇ ਰੋਟੀ ਪਾਣੀ ਦਾ ਜੋ ਵੀ ਨਹਾਉਣ ਧੋਣ ਦਾ। ਤੇ ਜੇ ਤੁਹਾਨੂੰ ਆਉਣ ਆਪਣਾ ਉਹ ਸਰਦਾਰ ਗੁਰਪ੍ਰੀਤ ਸਿੰਘ ਜਾਂ ਉਹਨਾਂ ਉੱਥੇ ਜਾਣ ਬਾਰੇ ਕੀ ਵਿਚਾਰ ਹੈਗਾ ਜੀ ਤੁਹਾਡਾ? ਨਹੀਂ ਜਾਣ ਲਈ ਤਿਆਰ ਹੋ?
ਹਾਂ, ਤਿਆਰ ਆ।
ਅਸੀਂ ਖੜੇ ਹਾਂ ਜੀ ਧਰਮਕੋਟ ਸ਼ਹਿਰ ਦੇ ਵਿੱਚ, ਮੋਗਾ ਜ਼ਿਲ੍ਹਾ ਧਰਮਕੋਟ ਸ਼ਹਿਰ ਦੇ ਮੇਨ ਬਾਜ਼ਾਰ ਦੇ ਵਿੱਚ ਖੜੇ ਹਾਂ, ਜਿਹੜਾ ਮੇਨ ਬਾਜ਼ਾਰ ਆ ਜਿੱਥੇ ਰੋਜ਼ ਲੱਖਾਂ ਦਾ ਵਪਾਰ ਹੁੰਦਾ। ਉੱਥੇ ਇੱਕ 130 ਸਾਲ ਪੁਰਾਣਾ ਰਾਧਾ ਕ੍ਰਿਸ਼ਨ ਦਾ ਮੰਦਿਰ ਸੀ। ਰਾਧਾ ਕ੍ਰਿਸ਼ਨ ਜੀ ਦੇ ਮੰਦਿਰ ਦੇ ਗੇਟ ਤੇ ਖੜੇ ਹਾਂ ਅਸੀਂ ਤੇ ਰਾਧਾ ਕ੍ਰਿਸ਼ਨ ਮੰਦਿਰ ਦਾ ਜਿਹੜਾ ਪੁਜਾਰੀ ਸੀਗਾ, ਜਿਹੜਾ ਪੰਡਤ ਸੀਗਾ, ਉਹਦੇ ਅੱਗੇ 2 ਬੱਚੇ ਸੀ।
ਆਪਣਾ ਸਾਥ ਸੀਗਾ ਜੀ, ਇਹ ਵੀ ਆਪਣੇ ਵੱਡੇ ਭਰਾ।
130 ਸਾਲਾਂ ਤੋਂ ਇਹ ਮੰਦਿਰ ਦੀ ਸੇਵਾ ਚੱਲਦੀ ਆ ਰਹੀ ਆ। ਜਨਮ ਅਸ਼ਟਮੀ ਤੇ ਇੱਥੇ ਬਹੁਤ ਵੱਡਾ ਪ੍ਰੋਗਰਾਮ ਹੁੰਦਾ ਸੀ, ਪਰ ਪੁਜਾਰੀ ਦੇ 2 ਪੁੱਤ ਸੀ, ਇੱਕ ਰਮੇਸ਼ ਸ਼ਰਮਾ ਜੀ ਤੇ ਇੱਕ ਅਸ਼ਵਨੀ ਸ਼ਰਮਾ ਜੀ। ਤੇ ਰਮੇਸ਼ ਸ਼ਰਮਾ ਜੀ ਨੂੰ ਅਸੀਂ ਕੁਝ ਦਿਨ ਪਹਿਲਾਂ, ਅੱਜ ਤੋਂ 2 ਕੁ ਮਹੀਨੇ ਪਹਿਲਾਂ, ਇਸੇ ਸ਼ਹਿਰ ਦੇ ਨਹਿਰ ਦੇ ਪੁਲ ਦੇ ਕੰਢੇ ਤੇ ਝੁੱਗੀ ਦੇ ਵਿੱਚ ਪਏ ਨੂੰ ਲੈ ਕੇ ਗਏ ਆ ਚੱਕ ਕੇ। ਉਹਨੂੰ ਅਧਰੰਗ ਹੋਇਆ ਸੀ, ਉਹ ਵੀ ਗਲਿਆ ਪਿਆ ਸੀ, ਬਹੁਤ ਬੁਰੀ ਹਾਲਤ ਸੀ ਬਾਪੂ ਦੀ ਉਹਦੀ। ਤੇ ਫਿਰ ਉਸ ਤੋਂ ਬਾਅਦ ਸਾਨੂੰ ਫੋਨ ਆਉਣੇ ਸ਼ੁਰੂ ਹੋਏ ਵੀ ਜਿਹੜਾ ਰਮੇਸ਼ ਜੀ ਨੂੰ ਤੁਸੀਂ ਲੈ ਕੇ ਗਏ, ਉਹਦਾ ਭਰਾ ਵੀ ਅੱਖਾਂ ਤੋਂ ਅੰਨ੍ਹਾ ਪਿਆ, ਉਹ ਵੀ ਮੰਦਿਰ 'ਚ ਪਿਆ, ਬਹੁਤ ਬੁਰੀ ਹਾਲਤ ਆ ਉਹਦੀ। ਫਿਰ ਅਸੀਂ ਅੱਜ ਪਹੁੰਚੇ ਹਾਂ ਧਰਮਕੋਟ ਸ਼ਹਿਰ ਦੇ ਵਿੱਚ ਅਸ਼ਵਨੀ ਜੀ ਨੂੰ, ਪੰਡਤ ਜੀ ਨੂੰ ਲੈਣ ਵਾਸਤੇ। ਪੰਡਤ ਜੀ ਦੀ ਅੱਜ ਤੋਂ 25 ਸਾਲ ਕਰੀਬ ਪਹਿਲਾਂ ਅੱਖਾਂ ਦੀ ਰੋਸ਼ਨੀ ਚਲੇ ਗਈ, ਫਿਰ ਵੀ ਇਸ ਮੰਦਿਰ ਦੀ ਸੇਵਾ ਕਰਦੇ, ਇੱਥੇ ਆਰਤੀ ਕਰਦੇ, ਪੂਜਾ ਕਰਦੇ, ਟੱਲੀਆਂ ਵੱਜਦੀਆਂ।
ਅਸ਼ਵਨੀ ਜੀ ਦੀ ਧਰਮ ਪਤਨੀ ਨਾਲ ਆਰਾਧਨਾ ਭੈਣ ਸੀ ਉਹਦਾ ਨਾਂ, ਉਹ ਸੇਵਾ ਕਰਾਉਂਦੀ, 2022 ਚੋਂ ਚੜ੍ਹਾਈ ਕਰ ਗਈ। ਅਸ਼ਵਨੀ ਜੀ ਦੇ ਦੋ ਬੱਚੇ, ਇੱਕ ਬੇਟੀ ਜੋ ਆਸਟ੍ਰੇਲੀਆ ਦੇ ਵਿੱਚ ਆ, ਬੇਟਾ ਜਿਹੜਾ ਜਲੰਧਰ 'ਚ ਕਿਸੇ ਵੱਡੀ ਕੰਪਨੀ 'ਚ ਜੌਬ ਕਰਦਾ, ਉਹ ਵੀ ਨਹੀਂ ਆਉਂਦੇ ਇੱਥੇ, ਕੋਈ ਨਹੀਂ ਪੁੱਛਦਾ। ਅਸ਼ਵਨੀ ਜੀ ਇੱਥੇ ਇਹਨਾਂ ਲੋਕਾਂ ਦੇ ਸਹਾਰੇ ਨੇ ਜਿਹੜੇ ਆਸ-ਪਾਸ ਰਹਿੰਦੇ ਨੇ ਤੇ ਕੁਝ ਚੰਗੇ ਲੋਕ ਨੇ ਜਿਵੇਂ ਧਵਨ ਜੀ ਆ, ਤੁਹਾਨੂੰ ਮਿਲਾਵਾਂਗੇ, ਜਿਹੜੇ ਰੋਟੀ ਪਾਣੀ ਦਿੰਦੇ ਨੇ। ਅੱਜ ਰਾਧਾ ਕ੍ਰਿਸ਼ਨ ਜੀ ਦੇ ਮੰਦਿਰ ਦੇ ਗੇਟ ਦੇ ਬਾਹਰ ਜਦੋਂ ਅਸੀਂ ਵੜੇ ਹਾਂ ਤਾਂ ਪਿਸ਼ਾਬ ਦੀ ਸਮੈਲ ਆ ਰਹੀ ਆ, ਲੈਟਰਿਨ ਬਾਥਰੂਮ ਵਿੱਚ ਹੀ ਹੋ ਰਿਹਾ, ਅੱਖਾਂ ਤੋਂ ਅੰਨ੍ਹਾ ਹੋ ਚੁੱਕਿਆ ਪੰਡਤ ਅੱਜ ਇਸ ਮੰਦਿਰ ਦੇ ਵਿੱਚ, ਜਿੱਥੇ ਕਿਸੇ ਟਾਈਮ ਪੂਜਾ ਹੁੰਦੀ ਸੀ, ਜਿੱਥੇ ਕਿਸੇ ਟਾਈਮ ਰਾਧਾ ਕ੍ਰਿਸ਼ਨ ਮਹਾਰਾਜ ਜੀ ਦੀ ਪੂਜਾ ਹੁੰਦੀ ਸੀ ਤੇ ਲੋਕ ਆ ਕੇ ਵਰ ਮੰਗਦੇ ਸੀ, ਅੱਜ ਉਸ ਦਰ ਦੇ ਉੱਤੇ ਕੈਸੇ ਹਾਲਾਤ ਨੇ। ਕਿਸੇ ਟਾਈਮ ਰਾਮਪਾਲ ਜੋਸ਼ੀ ਜੀ, ਅਸ਼ਵਨੀ ਜੀ ਲੋਕਾਂ ਦੇ ਮਹੰਤ ਅਸ਼ਵਨੀ ਕੁਮਾਰ, ਰਾਧਾ ਕ੍ਰਿਸ਼ਨ ਮੰਦਿਰ, ਮੇਨ ਬਾਜ਼ਾਰ ਧਰਮਕੋਟ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆਈ ਰਾਮਪਾਲ ਨਹੀਂ, ਰਮਪਾਲ ਆ, ਰਮਪਾਲ।
ਰਾਮਪਾਲ, ਠੀਕ ਹੈ ਜੀ। ਤੇ ਇਹ ਬੈਠੇ ਨੇ ਅਸ਼ਵਨੀ ਜੀ, ਦੇਖੋ ਕੀ ਹਾਲ ਹੋਇਆ ਅਸ਼ਵਨੀ ਜੀ ਦਾ, ਬਿਲਕੁਲ ਬਲਾਈਂਡ ਹੋ ਚੁੱਕੇ ਨੇ, ਦਿਖਾਈ ਨਹੀਂ ਦਿੰਦਾ। ਇੱਥੇ ਕੁਝ ਭਾਂਡੇ ਪਏ ਨੇ, ਕੁਝ ਗੰਦੇ ਕੱਪੜੇ ਪਏ ਨੇ। ਧੰਨਵਾਦ, ਇੱਥੇ ਇੱਕ ਸੇਵਾਦਾਰ ਵੀ ਆ ਧਵਨ ਜੀ, ਜਿਹੜੇ ਇਹਨਾਂ ਨੂੰ, ਇੱਧਰ ਆ ਜਾਓ ਧਵਨ ਜੀ, ਅੱਗੇ ਆ ਜਾਓ, ਜਿਹੜੇ ਇਹਨਾਂ ਨੂੰ ਰੋਟੀ ਪਾਣੀ ਖਵਾ ਰਹੇ ਨੇ। ਜਦੋਂ ਅਸੀਂ ਇੱਥੇ ਆਏ ਆ, ਅਸ਼ਵਨੀ ਜੀ ਕੋਲੇ ਪੁੱਛਿਆ, ਕਹਿੰਦੇ ਮੇਰਾ ਇੱਕ ਭਰਾ ਵਾ, ਇੱਕ ਮੇਰਾ ਪੁੱਤ ਆ ਜਿਹੜਾ ਮੇਰੀ ਸੇਵਾ ਕਰਦਾ, ਧਵਨ ਪ੍ਰਧਾਨ, ਇਹ ਕਹਿੰਦਾ ਮੰਦਿਰ ਦਾ ਪ੍ਰਧਾਨ ਆ ਉਹ ਨਾਲੇ, ਤੇ ਮੇਰਾ ਪੁੱਤ ਵੀ ਆ, ਮੇਰੀ ਧੀ ਵੀ ਆ, ਮੇਰੇ ਪੋਤੇ ਵੀ ਆ, ਮੇਰੇ ਦੋਹਤੇ ਵੀ ਆ, ਮੇਰੀ ਦੋਹਤੀ ਵੀ ਆ, ਮੇਰੀ ਪੋਤੀ ਵੀ ਆ, ਪਰ ਇਸ ਟਾਈਮ ਮੇਰਾ ਕੋਈ ਨਹੀਂ, ਜੇ ਕੋਈ ਹੈ ਤਾਂ ਇੱਕ ਧਵਨ ਆ ਜਿਹੜਾ ਮੈਨੂੰ ਰੋਟੀ ਦਿੰਦਾ ਵਾ।
ਮੇਰਾ ਸਭ ਕੁਝ ਹੀ ਹੈ ਯਾਰ।
ਤੇ ਇਹ ਜੋਤਿਸ਼ ਵਿੱਦਿਆ ਦੇ ਮਾਹਰ, ਲੋਕਾਂ ਦੀਆਂ ਕਰਮਾਂ ਕਾਂਡਾਂ ਨੂੰ ਦੱਸਣ ਵਾਲੇ, ਕਿਸਮਤਾਂ ਨੂੰ ਲੋਕਾਂ ਦੇ ਨਾਲ ਸਾਂਝਾ ਕਰਨ ਵਾਲੇ, ਆਉਣ ਵਾਲੇ ਭਵਿੱਖ ਨੂੰ ਦੱਸਣ ਵਾਲੇ ਅਸ਼ਵਨੀ ਜੀ ਦੀ ਅੱਜ ਆਪਣੀ ਜ਼ਿੰਦਗੀ, ਆਪਣਾ ਵਰਤਮਾਨ ਕਿਹੜੇ ਹਾਲਾਤਾਂ ਦੇ ਵਿੱਚ ਹੈ ਉਹ ਆਪਾਂ ਦੇਖ ਸਕਦੇ ਹਾਂ। ਇਹ ਕੋਈ ਕਰਮਾਂ ਦਾ ਕੋਈ ਦੇਣਾ ਲੈਣਾ, ਕੋਈ ਕਰਮਾਂ ਦਾ ਕੋਈ ਆ ਉੱਪਰ ਟੱਲੀ ਲੱਗੀ ਹੋਈ ਆ। ਇੱਥੇ ਜਦੋਂ ਮੰਦਿਰ 'ਚ ਕੋਈ ਵੜਦਾ ਸੀ ਤਾਂ ਇੱਦਾਂ ਟੱਲੀ ਵੱਜਦੀ ਸੀ, ਅੱਜ ਇਹਦੇ ਤੇ ਵੀ ਮਿੱਟੀ ਝੜਦੀ ਆ, ਇਹਦੇ ਤੇ ਵੀ ਜਾਲੇ ਲੱਗੇ ਪਏ ਆ। ਅੱਜ ਇਸ ਮੰਦਿਰ ਦੇ ਵਿੱਚ ਜਿੱਥੇ ਪੂਜਾ ਹੁੰਦੀ ਸੀ, ਜਿੱਥੇ ਰਾਧਾ ਕ੍ਰਿਸ਼ਨ ਦੀਆਂ ਮੂਰਤੀਆਂ ਪਈਆਂ, ਜਿੱਥੇ ਆਰਤੀ ਸਭ ਤੋਂ ਪਹਿਲਾਂ ਸਵੇਰੇ ਸਾਝਰੋਂ ਆਰਤੀ ਹੁੰਦੀ ਸੀ, ਇਹ ਪੁਰਾਤਨ ਮੂਰਤੀਆਂ ਵਾ, ਇਹ ਪਤਾ ਨਹੀਂ 130 ਸਾਲ ਪੁਰਾਣੀਆਂ ਇਹ ਮੂਰਤੀਆਂ ਜਿਹੜੀਆਂ, ਜਿਨ੍ਹਾਂ ਦੀ ਇਹ ਪੂਜਾ ਕਰਦੇ ਸੀ, ਅੱਜ ਉਹਨਾਂ ਮੂਰਤੀਆਂ ਨੂੰ ਵੀ ਮਿੱਟੀ ਤੇ ਧੂੜ ਜੰਮੀ ਪਈ ਆ। ਇਹ ਅਨੁਰਾਧਾ ਰਾਣੀ ਜਿਹੜੀ 2022 ਦੇ ਵਿੱਚ ਦੁਨੀਆ ਤੋਂ ਚਲੇ ਗਈ ਆ। ਤੇ ਇਹ ਅਸ਼ਵਨੀ ਜੀ ਦਾ ਐਨਕਾਂ ਲੱਗੀਆਂ, ਸਿਰ ਤੇ ਹੱਥ ਆ, ਇਹ ਅਸ਼ਵਨੀ ਜੀ ਨੇ। ਪੰਡਤ ਜੀ ਇਹ ਜਿਹੜੇ ਉਹਨਾਂ ਦਾ ਸਿਰ ਪਲੋਸ ਰਹੇ ਨੇ, ਇਹ ਅਸ਼ਵਨੀ ਜੀ ਦੇ ਪਿਤਾ ਜੀ ਨੇ ਤੇ ਇਹ ਅਸ਼ਵਨੀ ਦੇ ਮਾਤਾ ਜੀ ਬੈਠੇ ਨੇ ਪਿੱਛੇ। ਅਸ਼ਵਨੀ ਦੇ ਪਿਤਾ ਜੀ ਦਾ ਨਾਂ ਸੀਗਾ ਜਗਨਨਾਥ ਜੀ।
ਤੇ ਜਗਨਨਾਥ ਦੀ ਇਸ ਇਲਾਕੇ ਦੇ ਵਿੱਚ ਐਡਾ ਨਾਂ ਸੀ ਜਗਨਨਾਥ ਦੀ, ਜਿਹਦੀ ਮਤਲਬ ਲੋਕ ਪੂਜਾ ਕਰਦੇ ਸੀ, ਐਡੇ ਮਹਾਰਥੀ ਸੀ, ਐਡੇ ਗੁਣੀ ਗਿਆਨੀ ਸੀ ਉਹ। ਪਰ ਅੱਜ ਇਸ ਘਰ ਦੇ ਵਿੱਚ, ਇਸ ਮੰਦਿਰ ਦੇ ਵਿੱਚ, ਜਿੱਥੇ ਬਾਬਾ ਵਡਭਾਗ ਸਿੰਘ ਜੀ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਤੇ ਇੱਥੇ ਸ਼ਿਵ ਜੀ ਮਹਾਰਾਜ ਦੀਆਂ ਤਸਵੀਰਾਂ ਲੱਗੀਆਂ ਹੋਈਆਂ, ਉੱਥੇ ਅੱਜ ਬਾਥਰੂਮ ਦੀ ਸਮੈਲ ਆ ਰਹੀ ਹੈ, ਲੈਟਰਿਨ ਦੀ ਸਮੈਲ ਆ ਰਹੀ ਆ।
ਹਾਂਜੀ,
ਇਹ ਐਡਾ ਵੱਡਾ ਖੁੱਲ੍ਹਾ ਵਿਹੜਾ ਜਿੱਥੇ ਇੰਨੀ ਜਗ੍ਹਾ ਕਰੋੜਾਂ ਦੀ ਹੋ ਸਕਦੀ ਹੈ, ਕਿਉਂਕਿ ਮੇਨ ਬਾਜ਼ਾਰ ਆ, ਇੱਥੇ ਤਾਂ ਜਗ੍ਹਾ ਨਹੀਂ ਮਿਲਦੀ। ਇੱਥੇ ਤਾਂ ਸ਼ੋਅਰੂਮ ਬਣੇ ਹੋਏ ਨੇ ਵੱਡੇ ਵੱਡੇ, ਤੇ ਐਡਾ ਵੱਡਾ ਸ਼ੋਅਰੂਮ ਬਣਾ ਸਕਦੇ ਸੀ ਇਹ, ਪਰ 130 ਸਾਲ ਪੁਰਾਣਾ ਪੁਰਾਤਨ ਮੰਦਿਰ ਇਹਨਾਂ ਨੇ ਵੇਚਿਆ ਨਹੀਂ।
ਆਹ ਇਹਨਾਂ ਦਾ ਰੂਮ ਜੀ, ਇਹਨਾਂ ਦਾ ਰੂਮ ਸੀ ਇੱਧਰ ਵੀ।
ਅੱਜ ਵੀ ਅਸ਼ਵਨੀ ਜੀ ਦੀ ਆ ਟਾਇਲਟ ਦੇਖੋ, ਇਦਾਂ ਹੀ ਸਿੱਟੀ ਹੋਈ ਆ, ਬਾਹਰ ਹੀ ਪਈ ਆ, ਹੱਥਾਂ ਨਾਲ ਕੱਢ ਕੱਢ ਕੇ ਸਿੱਟ ਦਿੰਦਾ। ਅੱਜ ਆ ਮੰਜਿਆਂ ਦੇ ਉੱਤੇ ਪੈਣ ਵਾਲਾ ਕੋਈ ਨਹੀਂ, ਆ ਬੈੱਡ ਲੱਗੇ ਹੋਏ ਆ ਤੇ ਅਸ਼ਵਨੀ ਜੀ ਦੇ ਪਰਿਵਾਰ ਦੀਆਂ ਤਸਵੀਰਾਂ ਲੱਗੀਆਂ ਹੋਈਆਂ, ਮਾਤਾ ਦੀ ਤੇ ਪਿਤਾ ਜੀ ਦੀ ਤਸਵੀਰ ਲੱਗੀ ਹੋਈ ਆ।
ਇਹ ਰੂਮ
ਪਰ ਅੱਜ ਅਸ਼ਵਨੀ ਜੀ ਦੇ ਹਾਲਾਤ ਦੇਖ ਕੇ ਬੜਾ ਦੁੱਖ ਲੱਗਦਾ ਵੀ ਇਹਨਾਂ ਧਾਰਮਿਕ ਲੋਕਾਂ ਦੇ ਵੀ ਅੱਜ ਇਹ ਹਾਲਾਤ ਬਣ ਗਏ। ਕਿਸੇ ਟਾਈਮ ਜਦੋਂ ਇੱਥੇ ਪੂਜਾ ਹੁੰਦੀ ਸੀ, ਪੂਰਾ ਸ਼ਹਿਰ ਮੱਥਾ ਟੇਕਣ ਆਉਂਦਾ ਸੀ। ਅੱਜ ਅਸ਼ਵਨੀ ਜੀ ਨੂੰ ਲੋੜ ਆ, ਅੱਜ ਇਹਨਾਂ ਨੂੰ ਪੁੱਛਣ ਵਾਲਾ ਕੋਈ ਵੀ ਨਹੀਂ ਆਉਂਦਾ ਇੱਥੇ। ਅਸੀਂ ਕਿੱਦਾਂ ਦੇ ਹੋਈ ਜਾਂਦੇ ਆ, ਸਾਡੀ ਸੋਚ ਕਿੱਦਾਂ ਦੀ ਹੋਈ ਜਾਂਦੀ ਆ। ਅਸੀਂ ਆ ਕੀਰਤਨ ਕਰਦੇ ਸੀ, ਢੋਲਕੀਆਂ ਪਈਆਂ, ਆ ਡਰਮ ਕਦੇ ਖਾਲੀ ਨਹੀਂ ਸੀ ਹੁੰਦਾ ਕਣਕ ਨਾਲ, ਲੋਕ ਮੱਥਾ ਟੇਕਣ ਆਉਂਦੇ ਸੀ, ਕਣਕ ਮੁੱਕਦੀ ਨਹੀਂ ਸੀ ਇਸ ਘਰ ਦੇ ਵਿੱਚ।
ਇਹ ਕੀਰਤਨ ਵਗੈਰਾ ਵੀ ਕਰਦੇ ਹੁੰਦੇ ਸੀ ਇੱਥੇ।
ਅੱਜ ਖਾਲੀ ਪਏ ਡਰਮ ਤੇ ਆ ਕੁਛ ਕੱਪੜੇ ਗੰਦੇ ਮੰਦੇ ਪਏ ਨੇ, ਕੌਣ ਪੁੱਛਦਾ?
ਕੋਈ ਟਾਈਮ ਹੁੰਦਾ ਸੀ ਜੀ, ਇੱਥੇ ਰੋਟੀ ਖਾਧੇ ਤੋਂ ਬਿਨਾਂ ਕੋਈ ਜਾਂਦਾ ਨਹੀਂ, ਇਹਨਾਂ ਦੀ ਰੋਟੀ ਪੱਕੀ ਹੁੰਦੀ ਸੀ ਇਹਨਾਂ।
ਹਰ ਟਾਈਮ ਚੁੱਲ੍ਹਾ ਬਲਦਾ ਹੀ ਸੀ।
ਹਾਂਜੀ, ਚੁੱਲ੍ਹਾ ਬਲਦਾ ਬਲਿਆ ਹੁੰਦਾ।
ਇਹ ਨੇ ਧਵਨ ਜੀ ਇਹਨਾਂ ਦਾ। ਧਵਨ ਜੀ, ਤੁਸੀਂ ਤਾਂ ਇਸ ਘਰ ਨੂੰ, ਇਸ ਪਰਿਵਾਰ ਨੂੰ ਬੜਾ ਨੇੜਿਓਂ ਦੇਖਿਆ।
ਹਾਂਜੀ,
ਕਿੰਨੇ ਕੁ ਸਾਲਾਂ ਤੋਂ ਤੁਸੀਂ ਦੱਸਦੇ ਹੋ ਮੰਦਿਰ ਪੁਰਾਣਾ ਜੀ ਇਹ?
ਮੰਦਰ ਇਹ ਜੀ 130 ਸਾਲ ਪੁਰਾਣਾ ਜੀ।
130 ਸਾਲ ਪੁਰਾਣਾ ਇਹ ਰਾਧਾ ਕ੍ਰਿਸ਼ਨ ਜੀ ਦਾ ਮੰਦਿਰ ਆ।
ਹਾਂਜੀ,
ਇਹਨਾਂ ਦੇ ਪਿਤਾ ਜੀ ਵੀ ਇਹੀ ਕੰਮ ਕਰਦੇ, ਇਹਨਾਂ ਦੇ ਦਾਦਾ ਜੀ ਵੀ ਇਹੀ ਕੰਮ ਕਰਦੇ।
ਦਾਦਾ ਜੀ ਵੀ ਇਹੀ ਕੰਮ ਕਰਦੇ ਸੀ ਇਹਨਾਂ ਦੇ।
ਤੇ ਇਹ ਦੋ ਭਰਾ ਨੇ ਸਕੇ ਜਿਹੜੇ ਸੀਗੇ, ਭੈਣ ਕੋਈ ਨਹੀਂ ਇਹਨਾਂ ਦੀ।
ਇਹ ਦੋ ਭਰਾ ਇੱਥੇ ਸਕੇ ਸੀ, ਭੈਣ ਜੀ।
ਦੂਜਾ ਭਰਾ ਕੀ ਸੀ, ਮਿਊਜ਼ੀਸ਼ੀਅਨ ਸੀ?
ਔਰ ਉਹ ਹਾਂਜੀ ਮਿਊਜੀਸ਼ਨ ਦਾ ਸੀਗਾ,
ਠੀਕ ਹੈ ਜੀ। ਤੇ ਇਹ ਇੱਥੇ ਸੇਵਾ ਕਰਦੇ ਸੀ ਅਸ਼ਵਨੀ ਜੀ,
ਕੰਮ ਕਰਦਾ। ਹਾਂਜੀ, ਇੱਥੇ ਸੇਵਾ ਕਰਦੇ ਸੀ ਤੇ।
ਮੰਦਿਰ ਦੇ ਪੁਜਾਰੀ ਜਾਂ ਕਹਿ ਦਈਏ ਪੰਡਤ ਜੀ ਸੀਗੇ।
ਹਾਂਜੀ,
ਤੇ ਕਿੰਨੇ ਕੁ ਸਾਲ ਪਹਿਲਾਂ ਇਹਨਾਂ ਦੀ ਅੱਖਾਂ ਦੀ ਲਾਈਟ ਚਲੇ ਗਈ ਜੀ?
ਇਹਨਾਂ ਦੀ ਤਕਰੀਬਨ ਜਿਹੜੇ 25-30 ਸਾਲ ਹੋ ਗਏ ਨੇ।
ਕੀ ਕਾਰਨ ਰਿਹਾ ਜੀ ਅੱਖਾਂ ਦੀ ਲਾਈਟ ਜਾਣ ਦਾ?
ਉਹ ਇਹਨਾਂ ਦਾ ਕਿਸੇ ਝਗੜਾ ਹੋਇਆ ਸੀ, ਉਹਦੇ 'ਚ ਹੀ ਜਿਹੜਾ ਹੈਗਾ ਵਾ ਹੋ ਗਏ ਤੋਂ ਸਿਰ 'ਤੇ ਸੱਟ ਲੱਗੀ ਸੀ ਉਹਨਾਂ ਦੇ।
ਸਿਰ 'ਤੇ ਸੱਟ ਲੱਗ ਗਈ। ਠੀਕ ਹੈ। ਇਹਨਾਂ ਦੀ ਪਤਨੀ ਤੁਸੀਂ ਦੱਸਦੇ ਹੋ ਵੀ ਬਹੁਤ ਵਧੀਆ ਸੇਵਾ ਕਰਦੇ ਸੀ।
ਬਹੁਤ ਵਧੀਆ, ਇਹ ਉਹੀ ਦੱਸੀ ਜਾਂਦੇ ਨਾ, ਉਹਨਾਂ ਦੇ ਟਾਈਮ 'ਤੇ ਇੱਥੇ ਕੋਈ ਵੀ ਹੁੰਦਾ ਸੀ ਨਾ, ਜੇ ਦੂਰੋਂ ਕੋਈ ਆਉਂਦਾ ਸੀਗਾ ਆਪਦੇ ਕੰਮ ਕਾਰ ਕਰਾਉਣ, ਉਦੋਂ ਉਹਨਾਂ ਰੋਟੀ ਪਾਣੀ ਤੋਂ ਬਗੈਰ ਮੋੜਦੇ ਨਹੀਂ ਸੀਗੇ।
ਜਦੋਂ ਉਹਨਾਂ ਦੀ ਮੌਤ ਹੋ ਗਈ ਫਿਰ ਉਸ ਤੋਂ ਬਾਅਦ ਤਾਂ ਫਿਰ ਜਮਾਂ ਹੀ
ਉਹ ਤੋਂ ਬਾਅਦ ਤਾਂ ਜਿਹੜਾ ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਰਿਹਾ ਜੀ।
ਬੱਚੇ ਵੀ ਪਾਸੇ ਹੋ ਗਏ।
ਬੱਚੇ ਪਾਸੇ ਹੋ ਗਏ ਵੀ ਉਹਨਾਂ ਚੱਕਰ ਸੀ ਜਿੰਨਾ ਚੱਕਰ ਉਹ ਹੈਗੇ ਸੀਗੇ ਆਪ।
ਇਹ ਕੋਈ ਇਹਨਾਂ 'ਚ ਐਬ ਵੀ ਸੀ, ਕੋਈ ਨਸ਼ਾ ਕਰਦੇ ਸੀ ਇਹ?
ਨਹੀਂ ਜੀ, ਕੋਈ ਐਬ ਨਹੀਂ ਹੈ।
ਫਿਰ ਐਸਾ ਕਿਉਂ ਸਾਰੇ ਰਿਸ਼ਤੇਦਾਰ ਪਿੱਛੇ ਮੁੜ ਗਏ?
ਬਸ।
ਚਲੋ ਪੁੱਤ ਧੀ ਤਾਂ ਚਲੇ ਗਏ ਮੰਨ ਲੈਂਦੇ ਹਾਂ ਹਨਾ, ਤਾਂ ਪਤਨੀ ਦੀ ਮੌਤ ਹੋ ਗਈ, ਸਹੁਰੇ ਹੋਣਗੇ ਇਹਦੇ, ਫਿਰ ਇਹਦੇ ਨਾਨਕੇ ਹੋਣਗੇ, ਫਿਰ ਇਹਦੇ ਚਾਚੇ ਤਾਏ ਦੇ।
ਉਦੋਂ ਇੱਦਾਂ, ਹਾਂਜੀ, ਪੈਸਾ ਦੇਖੋ, ਉਸ ਟਾਈਮ ਪੈਸਾ ਕੰਮ ਚੱਲਦਾ ਸੀ, ਦੋਨੇ ਜੀ ਜਿਹੜਾ ਹੈਗਾ ਰਲ ਕੇ ਚਲਾਈ ਆਏ ਸੀ।
ਹੂੰ ਹੂੰ
ਉਸ ਟਾਈਮ ਪੈਸਾ ਸੀ ਅਤੇ ਸਾਰੇ ਰਿਸ਼ਤੇਦਾਰ ਵੀ ਨਾਲ ਜੁੜੇ, ਭੈਣ ਭਰਾ ਵੀ ਜੁੜੇ ਸੀ।
ਹੂੰ
ਜਦੋਂ ਪੈਸਾ ਹੱਥ 'ਚ ਰਿਹਾ ਨਹੀਂ, ਉਸ ਤੋਂ ਬਾਅਦ ਸਾਰੇ ਤੋੜ ਟੁੱਟ ਗਏ।
ਸਾਰੇ ਟੁੱਟ ਗਏ। ਯਾਨੀ ਕਿ ਇੱਥੋਂ ਸਿੱਧ ਹੁੰਦਾ ਵੀ ਅੱਜ ਦਾ ਜ਼ਮਾਨਾ ਕਿੱਦਾਂ ਦਾ, ਕਲਯੁੱਗ ਦੇ ਇਸ ਸਮੇਂ ਦੇ ਵਿੱਚ ਪੈਸਾ ਹੀ ਸਭ ਕੁਛ ਹੈ ਭਾਈ, ਪੈਸਾ ਹੀ, ਪ੍ਰਾਪਰਟੀਆਂ ਹੀ ਸਭ ਕੁਛ ਆ। ਅਸ਼ਵਨੀ ਜੀ ਜਿਸ ਦਿਨ ਅੱਖਾਂ ਮੀਚ ਜਾਣਗੇ ਉਸ ਦਿਨ ਆਹ ਘਰ ਦੇ ਵੀ ਵਾਰਸ ਆ ਜਾਣਗੇ, ਇਸ ਜਗ੍ਹਾ ਦੇ ਵਾਰਸ ਵੀ ਆ ਜਾਣਗੇ, ਇਹ ਜਗ੍ਹਾ ਦਾ ਹਿੱਸਾ ਵੀ ਲੈ ਜਾਣਗੇ ਧੀ ਪੁੱਤ ਆ ਕੇ। ਹੋ ਸਕਦਾ ਕੋਈ ਹੋਰ ਵੀ ਰਿਸ਼ਤੇਦਾਰ ਉੱਠ ਕੇ ਖੜਾ ਹੋ ਜਾਵੇ ਵੀ ਮੇਰਾ ਵੀ ਇਹਦੇ ਵਿੱਚ ਹਿੱਸਾ, ਪਰ ਜਿਉਂਦੇ ਨੂੰ ਅੱਜ ਅਸ਼ਵਨੀ ਨੂੰ ਪੰਡਤ ਜੀ ਨੂੰ ਪੁੱਛਣ ਵਾਲਾ ਕੋਈ ਨਹੀਂ, ਜਿਨ੍ਹਾਂ ਨੇ ਸਾਰੀ ਉਮਰ ਰਾਧਾ ਕ੍ਰਿਸ਼ਨ ਦੀ ਸੇਵਾ ਕੀਤੀ, ਪੂਜਾ ਕੀਤੀ। ਸਾਰੇ ਸ਼ਹਿਰ ਦੇ ਲੋਕ ਦੇਖਦੇ ਆ, ਜਾਣਦੇ ਆ, ਕੋਈ ਐ ਨਹੀਂ ਲੁਕਿਆ ਛੁਪਿਆ ਨਹੀਂ। ਪੰਡਤ ਜੀ ਤੋਂ ਪਤਾ ਨਹੀਂ ਕਿੰਨਿਆਂ ਨੇ ਆਪਣੇ ਹੱਥਾਂ ਦੀਆਂ ਲਕੀਰਾਂ ਪੜ੍ਹਾਈਆਂ ਹੋਣਗੀਆਂ, ਪੰਡਤ ਜੀ ਤੋਂ ਪਤਾ ਨਹੀਂ ਕਿੰਨਿਆਂ ਨੇ ਹਵਨ ਕਰਾਏ ਹੋਣੇ ਆ, ਪਤਾ ਨਹੀਂ ਕਿੰਨਿਆਂ ਨੇ ਆਪਣੇ ਕੰਮਕਾਰ ਚਲਾਉਣ ਵਾਸਤੇ ਪੰਡਤ ਜੀ ਤੋਂ ਪ੍ਰਾਰਥਨਾਵਾਂ ਕਰਾਈਆਂ ਹੋਣੀਆਂ। ਤੇ ਅੱਜ ਪਰ ਪੰਡਤ ਜੀ ਦੀ ਹਾਲਤ ਦੇਖ ਕੇ ਇਹ ਗੱਲ ਸਿੱਧ ਹੁੰਦੀ ਆ ਵੀ ਕਲਯੁੱਗ ਆ ਭਾਈ ਜੋਰਾਂ ਤੇ, ਕੋਈ ਧਾਰਮਿਕ ਬੰਦਾ ਨਹੀਂ ਇੱਥੇ ਸੇਫ ਹੈਗਾ, ਕੋਈ ਕਿਸੇ ਦਾ ਰਿਸ਼ਤੇਦਾਰ ਨਹੀਂ। ਜੇ ਕੋਈ ਰਿਸ਼ਤੇਦਾਰੀ ਹੈਗੀ ਆ ਤਾਂ ਸਿਰਫ ਮਾਇਆ ਨਾਲ ਆ, ਪੈਸਿਆਂ ਨਾਲ ਆ, ਪ੍ਰਾਪਰਟੀਆਂ ਦੇ ਨਾਲ ਆ। ਆਹ ਪੈਸਾ ਪ੍ਰਾਪਰਟੀ ਪੰਡਤ ਜੀ ਦੇ ਕਿਸੇ ਕੰਮ ਨਹੀਂ ਆਈ, ਆਹ ਕਰੋੜਾਂ ਦੀ ਜਗ੍ਹਾ ਵੀ ਪੰਡਤ ਜੀ ਨੂੰ ਕਿਸੇ ਕੰਮ ਨਹੀਂ ਆਈ। ਜੇ ਕੰਮ ਆਇਆ ਤਾਂ ਇੱਕ ਭਲਾ ਇਨਸਾਨ ਜਿਹੜਾ ਉਹਨਾਂ ਨੂੰ ਰੋਟੀ ਦੇਈ ਜਾਂਦਾ ਵਾ, ਜਾਂ ਅਸ਼ਵਨੀ ਜੀ ਦੇ ਜਿੰਨੇ ਸਵਾਸ ਲਿਖੇ ਆ ਉਹ ਇਨਸਾਨੀ ਜਾਮੇ 'ਚ ਪੂਰੇ ਕਰਦਾ ਬੰਦਾ, ਤੇ ਉਹ ਪੂਰੇ ਕਰਨ ਲਈ ਉਹ ਆਪਣੀ ਜੱਦੋ ਜਹਿਦ ਕਰ ਰਹੇ ਨੇ। 25 ਸਾਲਾਂ ਤੋਂ ਅੱਖਾਂ ਦੀ ਰੋਸ਼ਨੀ ਜਾ ਚੁੱਕੀ ਹੈ, ਬਿਲਕੁਲ ਬਿਲਕੁਲ ਬਲਾਈਂਡ ਹੋ ਚੁੱਕੇ ਅਸ਼ਵਨੀ ਜੀ। ਅਸ਼ਵਨੀ ਜੀ,
ਹਾਂਜੀ,
ਤੁਹਾਡੇ ਨਾਲ ਚਾਰ ਗੱਲਾਂ ਕਰਨੀਆਂ, ਤੇ ਤੁਸੀਂ ਦੱਸਦੇ ਸੀ ਜਿਵੇਂ ਮੈਟ੍ਰਿਕ ਪਾਸ ਹੋ ਤੁਸੀਂ, ਹਨਾ?
ਜ਼ਰੂਰ ਜੀ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਇੱਕ ਤਾਂ ਤੁਸੀਂ ਇੱਥੇ ਮੰਦਿਰ ਦੇ ਵਿੱਚ ਪੁਜਾਰੀ ਸੀਗੇ, ਹਨਾ?
ਹਾਂਜੀ।
ਤੇ ਹੋਰ ਵੀ ਕੰਮ ਕਰਦੇ ਸੀ ਕੋਈ ਨਾਲ?
ਡਾਕਟਰੀ ਕਰਦਾ ਸੀ।
ਡਾਕਟਰੀ ਕਰਦੇ। ਕਾਹਦੀ ਜੀ? ਆਯੁਰਵੈਦ ਦੀ?
ਹਾਂਜੀ,
ਠੀਕ ਆ,
ਇੰਗਲਿਸ਼ ਵੀ ਕਰਦਾ ਰਿਹਾ, ਹਾਂਜੀ, ਉਹਦੇ ਤੇ ਵੀ ਕਰਦਾ ਰਿਹਾ।
ਉਹ ਵੀ ਕਰਦੇ ਰਹੇ ਆ, ਲੋਕਾਂ ਨੂੰ ਦਵਾਈਆਂ ਦਿੰਦੇ ਰਹੇ ਹੋ।
ਹਾਂਜੀ ਹਾਂਜੀ।
ਠੀਕ ਆ। ਤੇ ਬੱਚੇ ਤੁਹਾਡੇ, ਬੇਟਾ ਕਿੰਨਾ ਪੜ੍ਹਿਆ
ਮੈਟ੍ਰਿਕ ਪਾਸ ਹੋ।
ਤੇ ਬੇਟੀ?
ਬੇਟੀ ਨੇ ਤਾਂ ਬੀਏ ਕੀਤੀ।
ਉਹਨਾਂ ਨੂੰ ਪੜ੍ਹਾਇਆ ਕਿਹਨੇ ਆ?
ਹੈਂ?
ਤੁਸੀਂ ਵੀ ਪੜ੍ਹਾਇਆ?
ਮੈਂ ਹੀ ਪੜ੍ਹਾਇਆ, ਹੋਰ ਕਿਹਨੇ ਪੜ੍ਹਾਉਣਾ?
ਅੱਛਾ, ਤੁਸੀਂ ਵੀ ਪੜ੍ਹਾਇਆ।
ਪੜਾਉਣਾ ਮੈਂ ਹੀ ਆ ਭਰਾਵਾ, ਮੈਂ ਹੀ ਅੱਖਾਂ ਕੋਣ ਵਾਲਾ ਇਹਨਾਂ ਲਈ।
ਤੇ ਫਿਰ ਕੀ ਐਸਾ ਤੁਹਾਨੂੰ ਕੀ ਲੱਗਦਾ ਪੰਡਤ ਜੀ ਵੀ ਐਸੀ ਕਿਹੜੀ ਗਲਤੀ ਹੋ ਗਈ ਜਾਂ ਕਿੱਥੇ ਕਮੀ ਰਹਿ ਗਈ ਵੀ ਜਿਹੜਾ ਬੱਚੇ ਵੀ ਛੱਡ ਕੇ ਚਲੇ ਗਏ?
ਬਸ ਤੁਹਾਨੂੰ ਕੀ ਦੱਸੀਏ, ਕਹਿ ਨਹੀਂ ਸਕਦੇ ਕੁਛ।
ਹਾਂਜੀ। ਨਹੀਂ ਪੰਡਤ ਜੀ, ਪਤਾ ਕੀ ਚੱਕਰ ਆ, ਤੁਹਾਡੇ ਮੂੰਹੋਂ ਬੋਲੇ ਹੋਏ ਲਫ਼ਜ਼ ਕਿਸੇ ਹੋਰ ਦੀ ਜ਼ਿੰਦਗੀ ਦੇ ਵਿੱਚ ਬਹੁਤ ਮਾਇਨੇ ਰੱਖਦੇ ਆ ਤੇ ਤੁਸੀਂ ਸਾਰੀ ਉਮਰ।
ਪਹਿਲਾਂ ਬਹਿ ਜਾਓ ਮੇਰੇ ਕੋਲ,
ਹਾਂ, ਬੈਠ ਗਏ ਜੀ, ਆ ਦੇਖੋ, ਇਹ ਆ ਲੈ ਬਹਿ ਗਿਆ ਮੈਂ।
ਬੈਠੋਗੇ ਤਾਂ ਹੀ ਗੱਲ
ਹਾਂਜੀ, ਦੱਸੋ ਹੁਣ।
ਕਿਉਂ ਮੇਰੀ ਆਦਤ ਹੈ, ਮੈਂ ਹਰੇਕ ਨੂੰ ਬਰਾਬਰ ਪਾ ਕੇ ਗੱਲ ਕਰਦਾ।
ਜੀ ਜੀ ਜੀ, ਕੋਈ ਗੱਲ ਨਹੀਂ, ਦੱਸੋ ਜੀ, ਹੁਕਮ ਕਰੋ।
ਮੈਨੂੰ ਇੱਕ ਮਿੰਟ ਪਹਿਲਾਂ ਦਿਓ।
ਬੈਠੋ ਬੈਠੋ, ਕੋਈ ਨਹੀਂ, ਲਓ ਮੈਂ ਢੋਲ ਲਵਾ ਦੇਣਾ ਤੁਹਾਨੂੰ। ਹਾਂਜੀ।
ਹਾਂ ਹਾਂਜੀ ਭਾਈ,
ਦੱਸੋ ਕੀ ਐਸੀ ਕਿਹੜੀ ਘਟਨਾ ਵਾਪਰ ਗਈ ਜਿਹੜੇ ਬੱਚੇ ਵੀ ਖਿਲਾਫ ਹੋ ਗਏ, ਜਿਨ੍ਹਾਂ ਨੂੰ ਤੁਸੀਂ ਪਾਲਿਆ, ਪੜ੍ਹਾਇਆ, ਵਿਆਹਿਆ, ਅੱਜ ਉਹ ਬੱਚੇ ਕਾਹਤੋਂ ਖਿਲਾਫ ਹੋ ਗਏ?
ਹੁਣ ਤੁਹਾਨੂੰ ਮੈਂ ਕੀ ਦੱਸਾਂ, ਜਿਹੜੇ ਨਾ ਉਂਗਲਾਂ ਲਾਉਣ ਵਾਲੇ ਇਹ ਨਹੀਂ ਟਿਕਣ ਦਿੰਦੇ।
ਅੱਛਾ।
ਹਾਂ, ਜਿਹੜਾ ਸਾਡਾ ਸ਼ਰੀਕਾ ਨਾ ਇਹ ਖਰਾਬ ਆ,
ਅੱਛਾ।
ਸਾਡੇ ਆਪਦੇ ਸ਼ਰੀਕ ਹੀ ਨਹੀਂ ਸੀ।
ਨਹੀਂ, ਤੁਹਾਡੇ 'ਚ ਵੀ ਕੋਈ ਐਬ ਆ?
ਹੈਂ
ਤੁਹਾਡੀ ਕੋਈ ਕਮੀ ਸੀ ਤੁਹਾਡੇ 'ਚ ਵੀ ਜਿਹੜਾ ਲੋਕ ਦੱਸਦੇ ਸੀ ਜਾ ਕੇ ਉਹਨਾਂ ਨੂੰ ਵੀ ਤੁਹਾਡਾ ਬਾਪ ਮਾੜਾ ਵਾ ਜਾਂ ਗਲਤ ਆ?
ਨਾ।
ਫਿਰ ਉਹ ਕਾਹਤੋਂ ਗੁੱਸੇ ਹੋ ਗਏ ਲੋਕਾਂ ਦੇ ਮਗਰ ਕਾਹਤੋਂ ਲੱਗ ਗਏ?
ਕੋਈ ਦੱਸੋ, ਕੋਈ ਕਹਿ ਦੇਵੇ ਆ ਕੇ ਮੈਨੂੰ ਅੱਜ ਦੇ ਲਓ ਕਿੰਨੀ ਸਾਲ ਹੋ ਗਿਆ
2024 ਚੱਲਦਾ ਹੁਣ।
2024,
ਤੁਹਾਡਾ ਜਨਮ ਕਿਹੜੇ ਸੰਨ ਦਾ?
ਮੇਰਾ 60 ਦਾ।
60 ਦਾ।
2 ਮਿੰਟ ਸਾਹ ਲੈ ਲਾ।
ਨਾ ਲੈ ਲਓ, ਲੈ ਲਓ। 64 ਸਾਲਾਂ ਦੇ ਹੋ ਗਏ ਤੁਸੀਂ।
ਬਸ ਜੀ, ਜੋ ਦੇਤਾ ਮਾਲਕ ਨੇ ਠੀਕ ਹੈ, ਹੋਰ 4 ਸਾਲ ਹੋਰ ਕੀ, ਜੋ ਕਰਤਾ ਮਾਲਕ ਨੇ ਸਹੀ ਕਰਤਾ। ਮੈਂ ਸੇਵਾਦਾਰਾਂ ਨੂੰ ਜੀ ਦੁਆਵਾਂ ਦਿੰਦਾ ਵੀ ਜਿਉਂਦੇ ਰਹਿਣ ਭਾਈ, ਜਿਹਨੇ ਮੇਰੀ ਸੇਵਾ ਲਾਈ ਹੈ। ਚੰਗਾ ਭਾਈ, ਅੱਛਾ ਮਾਲਕ ਸਾਨੂੰ ਮਰ ਕੇ ਦੇਵੇ।
ਸਾਨੂੰ ਜਦੋਂ ਪਤਾ ਲੱਗਿਆ ਨਾ ਵੀ ਰਾਧਾ ਕ੍ਰਿਸ਼ਨ ਮੰਦਿਰ ਦੇ ਵਿੱਚ ਪਏ ਨੇ ਪੰਡਤ ਜੀ, ਸਾਨੂੰ ਤਾਂ ਐਂ ਸੀ ਵੀ ਮੰਦਿਰ ਹੋਊ ਵੱਡਾ, ਜਿੱਥੇ ਸਾਈਡ ਤੇ ਕਿਤੇ ਕਮਰਾ ਦਿੱਤਾ ਹੋਊ ਪੰਡਤ ਜੀ ਦੀ, ਉੱਥੇ ਅੰਦਰ ਸੇਵਾ ਸੰਭਾਲ ਹੁੰਦੀ ਹੋਊ। ਸਾਨੂੰ ਨਹੀਂ ਸੀ ਪਤਾ ਵੀ ਮੰਦਿਰ ਵੀ ਇਕੱਲੇ ਹੀ ਰਹਿੰਦੇ ਨੇ ਮੰਦਿਰ ਦੇ ਵਿੱਚ ਵੀ ਹੁਣ।
ਮੈਂ ਇਕੱਲਾ ਹੀ ਹਾਂ,
ਤੇ ਮੰਦਿਰ ਦੇ ਵਿੱਚ ਕੋਈ ਹੁਣ ਇਸ ਟਾਈਮ ਪੂਜਾ ਨਹੀਂ ਹੋ ਰਹੀ, ਕੋਈ ਆਰਤੀ ਨਹੀਂ ਹੋ ਰਹੀ।
ਕੋਈ ਨਹੀਂ ਹੈਗਾ ਨਾ।
ਕਿੱਥੇ ਇੱਥੇ ਰੌਣਕਾਂ ਲੱਗੀਆਂ ਹੋਈਆਂ ਸੀ, ਟੱਲੀ ਦੀ ਆਵਾਜ਼ ਇਲਾਕੇ 'ਚ ਗੂੰਜਦੀ ਰਹਿੰਦੀ ਸੀ, ਸਾਰਾ ਸਾਰਾ ਦਿਨ ਲੋਕ ਆਈ ਜਾਂਦੇ ਸੀ।
ਅੰਗੇ ਟੰਗੇ ਟੱਲੀ ਆਵਾਜ਼ ਆਉਣੀ, ਬਿਲਕੁਲ ਬਿਲਕੁਲ।
ਅੱਜ ਉਸੇ ਮੰਦਿਰ ਦਾ ਪੁਜਾਰੀ
ਆਰਤੀ ਪੂਜਾ ਬਕਾਇਦਾ ਹੁੰਦੀ।
ਇਹ ਬੜੀ ਤਰਾਸਦੀ ਹੈ ਸਾਡੇ ਧਾਰਮਿਕ ਸਥਾਨਾਂ ਤੇ ਧਾਰਮਿਕ ਲੋਕਾਂ ਦੇ ਨਾਲ ਵੀ ਇੱਦਾਂ ਦੇ ਹਾਲਾਤ ਬਣ ਰਹੇ ਨੇ। ਤਾਂ ਇਹ ਕਮੀ ਸਾਡੇ ਅੱਜ ਦੇ ਸਮਾਜ ਦੇ ਵਿੱਚ ਆ, ਸਾਡੀ ਅੱਜ ਦੀ ਪੀੜ੍ਹੀ ਦੀ ਕਮੀ ਆ। ਨਹੀਂ ਤਾਂ ਪੰਡਤ ਜੀ ਦੇ ਵੀ 2 ਬੱਚੇ ਆ, ਬੇਟੀ ਆਸਟ੍ਰੇਲੀਆ 'ਚ ਆ, ਬੇਟਾ ਜਲੰਧਰ ਜੌਬ ਕਰਦਾ ਵਾ, ਪਰ ਪੰਡਤ ਜੀ ਅੱਜ ਰੁਲ ਰਹੇ ਨੇ ਇੱਥੇ।
ਬੇਟੀ ਨਹੀਂ ਪੁੱਛਦੀ, ਜਵਾਈ ਵੀ ਨਹੀਂ ਪੁੱਛਦਾ।
ਬਸ ਅਰਦਾਸ ਕਰਿਓ, ਅਸੀਂ ਪੰਡਤ ਜੀ ਨੂੰ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਚੱਲੇ ਹਾਂ। ਉੱਥੇ ਰਹਿ ਕੇ ਪੰਡਤ ਜੀ ਦੀ ਮਾਣ ਸਤਿਕਾਰ ਭਰੀ ਜ਼ਿੰਦਗੀ ਬਤੀਤ ਹੋਵੇ, ਅਸੀਂ ਇਹਨਾਂ ਦੀ ਸੇਵਾ ਸੰਭਾਲ ਕਰ ਸਕੀਏ। ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਸਮੱਤ ਬੁੱਧੀ ਬਖਸ਼ਣ। ਕੋਈ ਅੱਲਾ, ਕੋਈ ਰਾਮ, ਕੋਈ ਵਾਹਿਗੁਰੂ, ਕੋਈ ਭਗਵਾਨ, ਆਪਾਂ ਅਲੱਗ-ਅਲੱਗ ਨਾਵਾਂ ਨਾਲ ਪੁਕਾਰਦੇ ਹੈ ਤਾਂ ਇੱਕੋ ਹੀ ਆ।
ਅੱਛਾ, ਆਪਣੇ ਗੁਰਪ੍ਰੀਤ ਜੀ
ਇਨਸਾਨ ਦੇ ਅੰਦਰ ਹੀ ਵਸਦਾ, ਕੋਈ ਜਾਤ ਨਹੀਂ, ਕੋਈ ਧਰਮ ਨਹੀਂ। ਬਾਪੂ ਮੈਨੂੰ ਪੁੱਛਦਾ ਤੂੰ ਕੌਣ, ਜੱਟ ਸਿੱਖ ਹੋ? ਨਾ ਅਸੀਂ ਜੱਟ ਆ, ਨਾ ਅਸੀਂ ਸਿੱਖ ਬਣ ਸਕੇ, ਅਸੀਂ ਤਾਂ ਇੱਕ ਇਨਸਾਨ ਬਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਬਾਪੂ ਅਸ਼ਵਨੀ ਜੀ ਨੂੰ, ਪੰਡਤ ਜੀ ਨੂੰ ਅਸੀਂ ਸੁਪਨਿਆਂ ਦੇ ਘਰ ਲੈ ਕੇ ਚੱਲੇ ਹਾਂ। ਧਵਨ ਜੀ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ। ਹੋ ਚੱਲੀਏ ਅਸ਼ਵਨੀ ਜੀ, ਫਿਰ ਪੰਡਤ ਜੀ ਚੱਲੀਏ
ਬਹਿ ਹੁਣੇ ਜਾਣਾ
ਲਾਹੌਰ। ਆਪਾਂ ਕਦੋਂ ਜਾਣਾ ਪੰਡਤ ਜੀ? ਆਜ ਬਿਲਕੁਲ ਸ਼ੁਭ ਮਹੂਰਤ ਆ, ਬਿਲਕੁਲ ਸਹੀ ਟਾਈਮ ਆ ਪੰਡਤ ਜੀ।
ਆਪਾਂ?
7:57 ਹੋ ਗਏ।
8 ਵੱਜ ਗਏ ਆ ਪੂਰੇ ਲਗਭਗ, ਹਨਾ? ਤੇ ਆਪਾਂ ਤੁਹਾਡੇ ਹਿਸਾਬ ਦੇ ਨਾਲ ਜੇ ਆਪਾਂ ਕਰੀਏ ਪੰਡਤ ਜੀ ਵੀ ਸਵਾਏ 'ਚ ਤੁਰਦੇ ਹੁੰਦੇ ਕਹਿੰਦੇ ਹੈ, ਚਲੋ ਤੁਹਾਡੇ ਹਿਸਾਬ ਨਾਲ ਚੱਲ ਪਾਂਗੇ ਫਿਰ ਆਪਾਂ।
ਹਾਂਜੀ, ਹਾਂ, ਸਵਾਏ ਸਵਾਏ
2 ਮਿੰਟ ਰੁਕ ਜਾਂਦੇ ਆ, 8:01 2 ਮਿੰਟ ਤੇ ਸਵਾਇਆ ਸ਼ੁਰੂ ਹੋ ਜਾਣਾ।
ਬਾਈ ਬਾਈ। ਹਾਂ ਹਾਂ, ਤੁਹਾਡੀ ਮਿਹਰਬਾਨੀ ਹੋਈ।
ਮਿਹਰਬਾਨੀ ਉਹਦੀ ਹੈ ਮੁਰਲੀ ਵਾਲੇ ਦੀ, ਮਿਹਰਬਾਨੀ ਉਹਦੀ ਆ ਮੁਰਲੀ ਵਾਲੇ ਦੀ, ਹੈਨਾ, ਉਹਦੀ ਹੋਈ ਆ।
ਕਹਿਣਾ ਕਹਿਣਾ ਕਿਰਪਾ ਉਹਦੀ ਹੋਈ ਹੈ।
ਆ ਜਾਓ, ਆਪਾਂ ਜਲ ਪਾਣੀ ਛਕ ਲਈਏ ਉਹਨਾਂ ਚਿਰ।
ਨਹੀਂ ਖਾਲਸਾ ਜੀ, ਨਹੀਂ ਜਮਨ ਨਹੀਂ, ਜਮਨ ਜਮਨ ਨਹੀਂ ਜੀ, ਜਮਨ ਜੀ।
ਆ ਜਾਓ ਜੀ, ਆ ਜਾਓ ਘਰੇ ਆ ਜਾਓ। ਮੈਂ ਕਹਿੰਦਾ ਜੀ, ਮੈਂ ਕਹਿੰਦਾ ਆ ਜਾਓ ਜੀ, 2 ਮਿੰਟ ਲੱਗਣੇ ਆ, ਕੋਈ ਨਹੀਂ।
ਹੁਣ ਇਹਨਾਂ ਨੂੰ ਅਸੀਂ ਸਾਰੇ ਤਾਂ ਹੀ ਆਏ ਸੀ, ਥੋੜਾ ਜਿਹਾ ਅਸੀਂ ਤੜਕੇ ਨਿਕਲਣਾ ਸੀਗਾ ਅੱਗੇ ਨੂੰ।
ਇਹ ਬਹਿੰਦੇ ਆ ਵੀਰ ਉੱਥੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਨਹੀਂ ਫੇਰ ਸਹੀ ਖਾਲਸਾ ਜੀ, ਨਹੀਂ ਆਉਂਦੇ ਰਵਾਂਗੇ ਹੁਣ ਅਸੀਂ ਇੱਥੇ ਫੇਰ ਕਿਤੇ।
ਮਹਾਰਾਜ ਮੰਨ ਲਓ, ਮੰਨ ਲਓ ਜੀ।
ਨਹੀਂ ਨਹੀਂ, ਜਲ ਪਾਣੀ ਨਹੀਂ ਛਕਣਾ ਜਮਾਂ ਹੀ ਨਹੀਂ, ਸੱਚੀ ਸੱਚੀ
ਮੈਂ ਕਿਹਾ 2 ਮਿੰਟ ਤੋਂ ਬਾਅਦ ਤੁਹਾਡਾ ਲੈਂਦੇ ਜੀ। ਆ ਜਾਓ ਮਹਾਰਾਜ, ਮਹਾਰਾਜ ਆ ਜਾਓ। ਤੁਸੀਂ ਦੇਖੋ ਐਡੀ
ਨਾਲ ਕਰਨੀ ਨਾ।
ਰਿਕੁਐਸਟ ਹੀ ਹੈ ਖਾਲਸਾ ਜੀ।
ਸੇਵਾ ਕਰਦੇ ਹੋ ਤੇ ਇੱਥੇ ਆਏ ਹੋ ਧਰਮਕੋਟ ਤੇ ਐਵੇਂ ਚੱਲ ਜਾਓ, ਫਿਰ ਮਾੜੀ ਗੱਲ ਹੈ। ਨਹੀਂ, ਸਾਡੇ ਹੱਥ ਮਾੜੀ ਗੱਲ ਆ ਜੀ।
ਨਹੀਂ ਨਹੀਂ ਖਾਲਸਾ ਜੀ, ਤੁਸੀਂ ਐਂ ਕਰੋ ਭੱਜ ਕੇ ਉੱਥੋਂ ਲੈ ਆਓ, ਅਸੀਂ ਖੜ ਕੇ ਆਪਾਂ ਇੱਥੇ ਹੀ ਪੀ ਲੈਂਦੇ ਹਾਂ।
ਬਈ ਬਈ
ਚਾਹ ਲੈ ਆਓ, ਘੁੱਟ ਚਾਹ ਲੈ ਆਓ।
ਬਈ 2 ਮਿੰਟ।
ਦੇਖੋ ਜਦੋਂ ਬਚਪਨ ਦੇ ਵਿੱਚ ਸੀਗੇ ਦੋਨੋਂ ਭਰਾ, ਮਾਂ ਪਿਓ ਤੇ ਦਾਦਾ ਜੀ, ਫਿਰ ਜਦੋਂ ਭਲਵਾਨ ਬਣ ਗਏ, ਵੱਡੇ ਹੋ ਗਏ ਦੋਨੋਂ ਭਰਾ, ਤਾਂ ਦੋਨੋਂ ਭਲਵਾਨੀ ਕਰਦੇ ਸੀ, ਰਮੇਸ਼ ਜੀ ਵੀ ਤੇ ਅਸ਼ਵਨੀ ਜੀ ਵੀ।
ਮਹਾਰਾਜ ਜਾਣਦੇ ਇਹਨਾਂ ਬਾਰੇ?
ਤੇ ਇਹ ਇਹਨਾਂ ਦੀਆਂ ਪੁਰਾਤਨ ਮੂਰਤੀਆਂ ਜਿਨ੍ਹਾਂ ਦੀ ਇਸ ਮੰਦਿਰ ਦੇ ਵਿੱਚ ਸਥਾਪਨਾ ਹੋਈ ਸੀ, ਜਿਨ੍ਹਾਂ ਦੀ ਪੂਜਾ ਇੱਥੇ ਹੁੰਦੀ ਸੀ।
ਇਹਨਾਂ ਬਾਰੇ ਜਾਣਦੇ ਮਾੜੇ ਮੋਟਾ?
ਦੂਜਾ ਰਮੇਸ਼।
ਤੇ ਅਸ਼ਵਨੀ ਜੀ ਨੇ ਆ ਦੋਨੇ ਭਰਾਵਾਂ ਦੀਆਂ ਤਸਵੀਰਾਂ ਜੀ।
ਕਿਉਂਕਿ ਬਾਹਰ ਮਾਰਕੀਟ ਦੇ ਵਿੱਚ ਇਹਨਾਂ ਦੀਆਂ ਦੁਕਾਨਾਂ ਸੀ, ਹਾਰਡਵੇਅਰ ਦੀ ਦੁਕਾਨ ਤੇ ਬੈਠੇ ਕਿਸੇ ਦੀ ਤੇ।
ਦੀ ਨਿਸ਼ਾਨੀ ਹੈ, 200-225 ਸਾਲ ਪੁਰਾਣਾ ਜੀ ਇਹ ਪੁਰਾਤਨ।
ਅੱਛਾ ਜੀ, ਵਾਹ ਜੀ ਵਾਹ। ਇਹ ਤਾਂਬੇ ਦਾ, ਕਾਂਸੇ ਦਾ ਜੀ, 100 200 ਸਾਲ।
ਅਸ਼ਟ ਧਾਤੂ ਜੀ, ਅਸ਼ਟ ਧਾਤੂ ਦਾ ਸੀ।
ਹਾਂਜੀ, ਅਸ਼ਟਧਾਤੂ ਦਾ।
ਪਤਾ ਨਹੀਂ ਕੀ ਹੈ।
ਕਿੰਨਾ ਪੁਰਾਣੀਆਂ ਪੁਰਾਤਨ ਚੀਜ਼ਾਂ ਇਸ ਘਰ ਦੇ ਵਿੱਚ ਪਈਆਂ,
ਕੱਲੇ ਇਹ ਜਿਹੜਾ ਹੈਗਾ ਵਾ ਵਿੱਚ ਬਚੀ, ਬਾਕੀ ਜਿਹੜਾ ਹੈਗਾ ਵਾ ਸਾਰੇ ਇਹਨਾਂ ਦੇ ਬੇਟੇ ਨੇ ਜਿਹੜਾ ਹੈਗਾ ਕਰਤੀਆਂ ਗਾਇਬ।
ਸਭ ਕੁਝ ਲੈ ਗਏ,
ਇਹ ਸਿਰਫ ਅਲਮਾਰੀ ਦੀ ਚਾਬੀ ਜਿਹੜਾ ਹੈਗਾ ਵਾ ਉਹਦੇ ਕੋਲ ਨਹੀਂ ਸੀਗੀ, ਤਾਂ ਕਰਕੇ ਬਚ ਗਈ ਹੈ।
ਬਚ ਗਏ।
ਇਹ ਸਾਂਭ ਕੇ ਰੱਖੀ ਗੁਰੂਆਂ ਦੀ ਨਿਸ਼ਾਨੀ।
ਦੇਖੋ ਇਹਨਾਂ ਨੂੰ ਪਤਾ ਨਹੀਂ ਕਿੰਨੇ ਵਿਦਵਾਨਾਂ ਦੀ, ਰਿਸ਼ੀਆਂ ਦੀ, ਮੁਨੀਆਂ ਦੀ ਛੋਹ ਪ੍ਰਾਪਤ ਹੋਈ ਹੋਊ ਇਸ ਜਿਹੜੀ ਚੀਜ਼ ਨੂੰ ਅਸੀਂ ਅੱਜ ਹੱਥ 'ਚ ਫੜੀ ਖੜ੍ਹੇ ਹਾਂ। ਇਹਦੇ ਨਾਲ ਪਤਾ ਨਹੀਂ ਕਿੰਨੀ ਵਾਰੀ ਮੂਰਤੀ ਇਸ਼ਨਾਨ ਹੋਇਆ ਹੋਊ, ਕਿੰਨੀ ਵਾਰ ਇਹਦੇ ਨਾਲ ਪੂਜਾ ਕਰਦੇ ਸਮੇਂ ਇਸ ਬਰਤਨ ਨੂੰ ਵਰਤਿਆ ਗਿਆ ਹੋਊ। 130 ਸਾਲ ਪੁਰਾਣੀ ਇਹ ਮੰਦਿਰ ਦੀ ਬੜਾ ਵੱਡੀ ਧਰੋਹਰ ਆ, ਬੜਾ ਵੱਡਾ ਇਤਿਹਾਸ ਆ। ਪਰ ਅੱਜ ਮੰਦਿਰ ਦੇ ਹਾਲਾਤ ਤਾਂ ਤੁਸੀਂ ਦੇਖ ਹੀ ਰਹੇ ਹੋ, ਮੰਦਿਰ ਦੇ ਜਿਹੜੇ ਪੰਡਤ ਜੀ ਨੇ, ਪੁਜਾਰੀ ਨੇ, ਉਹਨਾਂ ਦੇ ਹਾਲਾਤ ਵੀ ਤੁਸੀਂ ਦੇਖ ਰਹੇ ਹੋ। ਤੇ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਸਾਡਾ ਸਮਾਜ ਕਿਸ ਪੱਧਰ ਤੱਕ ਗਿਰ ਗਿਆ, ਕਿਸ ਪੱਧਰ ਤੱਕ ਨਿਘਾਰ ਆ ਗਿਆ, ਜਿੱਥੇ ਧਾਰਮਿਕ ਸਥਾਨ ਤੇ ਧਾਰਮਿਕ ਲੋਕਾਂ ਦੀ ਇਹ ਹਾਲਤ ਹੋਵੇ, ਜਿੱਥੇ ਧਾਰਮਿਕ ਧਰੋਹਰਾਂ ਆਪਣਿਆਂ ਵੱਲੋਂ ਹੀ ਚੱਕ ਕੇ ਲੈ ਕੇ ਜਾ ਕੇ ਆਪਦੇ ਕਬਜ਼ੇ ਕਰ ਲਏ ਗਏ ਹੋਣ, ਜਿੱਥੇ ਐਸਾ ਕਲਸ਼ ਜਿੰਦੇ ਅੰਦਰ ਪਿਆ ਬਚ ਗਿਆ ਹੋਵੇ। ਬਾਕੀ ਪਤਾ ਨਹੀਂ ਕਿੰਨੀਆਂ ਹੀ ਨਿਸ਼ਾਨੀਆਂ ਸੀ ਜਿਹੜੀਆਂ ਇਸ ਮੰਦਿਰ ਦੀਆਂ ਇੱਥੋਂ ਲੁਪਤ ਹੋ ਗਈਆਂ। ਇੱਥੋਂ ਆਪਾਂ ਭਲੀ ਭਾਂਤ ਅੰਦਾਜ਼ਾ ਲਾ ਸਕਦੇ ਹਾਂ ਵੀ ਸਾਡੇ ਸਮਾਜਿਕ ਹਾਲਾਤ ਕਿੱਦਾਂ ਦੇ ਬਣ ਗਏ ਨੇ। ਚਲੋ ਧਵਨ ਜੀ, ਰੱਖੋ ਇਹ ਤੁਸੀਂ ਸੰਭਾਲ ਕੇ ਆਪਣੇ ਕੋਲੇ ਉਹਨਾਂ ਦੀ ਮੰਦਿਰ। ਇੱਧਰ ਵੀ ਉੱਪਰ ਦੇਖੋ ਦੁਕਾਨਾਂ ਬਣੀਆਂ ਹੋਈਆਂ, ਉੱਪਰ ਵੀ ਮੰਦਿਰ ਆ, ਚੱਕੀ ਦੇ ਪੁੜ ਪਏ ਆ। ਵਾਹਿਗੁਰੂ, ਦੇਖੋ ਕਿੱਦਾਂ ਅੰਦਰ ਸ਼ੇਰ ਤੇ ਸ਼ੇਰਾਂ ਵਾਲੀ ਮਾਤਾ ਦਾ ਸਰੂਪ, ਕਿੱਦਾਂ ਬੇਅਦਬੀ ਹੋ ਰਹੀ ਆ। ਆਹ ਸਪੀਕਰ ਕਿਸੇ ਟਾਈਮ ਇੱਥੇ ਵੱਜਦੇ ਹੁੰਦੇ ਸੀ, ਹੈ ਨਾ, ਯੂਨਿਟ ਪਿਆ ਵਾ ਸਪੀਕਰ ਦਾ। ਕਿਸੇ ਟਾਈਮ ਇਸ ਮੰਦਿਰ ਦੇ ਵਿੱਚ ਪੂਜਾ ਹੁੰਦੀ ਸੀ।
ਪੁਰਾਤਨ ਨਿਸ਼ਾਨੀ ਮੰਦਰ ਦੀ ਇੱਥੇ।
ਹਾਂਜੀ,
ਇੱਥੇ ਪਹਿਲਾਂ ਮੂਰਤੀਆਂ ਇੱਥੇ ਸਥਾਪਿਤ ਸੀ।
ਇੱਥੇ ਸਥਾਪਿਤ ਸੀ। ਅੱਛਾ, ਮੇਨ ਪੂਜਾ ਇੱਥੇ ਹੁੰਦੀ ਸੀ।
ਹਾਂਜੀ, ਮੇਨ ਪੂਜਾ ਇੱਥੇ ਹੁੰਦੀ ਸੀ। ਇਹ ਭਵਨ ਜਾਗਰਣ ਵਗੈਰਾ ਵੀ ਕਰਦੇ ਰਹੇ ਆ।
ਹਾਂ, ਇਹ ਭਵਨ ਦੇ ਉੱਤੇ ਲਾਉਣ ਨੂੰ ਹੈ ਨਾ।
ਹਾਂਜੀ, ਇਹ ਭਵਨ ਜਿਹੜਾ ਹੈਗਾ।
ਹੁਣ ਇਹਦੇ ਪਿੱਛੇ ਮੂਰਤੀ ਹੈਗੀ ਅੰਦਰ?
ਨਹੀਂ, ਉਹ ਥੱਲੇ ਲੈ ਗਏ ਨਾ। ਇੱਥੋਂ ਪਹਿਲਾਂ ਇੱਕ ਮੂਰਤੀ ਚੋਰੀ ਹੋ ਗਈ ਸੀ, ਉਸ ਤੋਂ ਬਾਅਦ ਮਿਲ ਗਈ ਜੀ।
ਅੱਛਾ ਅੱਛਾ ਜੀ। ਆ ਪੁਰਾਣੀਆਂ ਕਲਾਕ੍ਰਿਤੀਆਂ ਹੱਥਾਂ ਦੇ ਨਾਲ ਬਣਾਏ ਹੋਏ ਆ ਹਨਾ ਪੁਰਾਣੇ।
ਆਹ ਆਪਣੇ ਹੱਥੀਂ ਤਿਆਰ ਕੀਤੀ ਮੂਰਤੀ
ਅੱਛਾ, ਆਹ ਵੀ ਮੂਰਤੀ ਬਣਾਈ ਹਨੁਮਾਨ ਜੀ ਦੀ।
ਹਨੂੰਮਾਨ ਜੀ ਦੀ, ਆਪ ਤਿਆਰ ਕੀਤੀ।
ਵਾਹ ਜੀ ਵਾਹ। ਦੇਖੋ, ਇਹਨਾਂ ਚੀਜ਼ਾਂ ਨੂੰ ਪੂਜਣ ਵਾਲੇ ਲੋਕ ਤਾਂ ਅੱਜ ਵੀ ਹੈਗੇ ਨੇ, ਪਰ ਪਤਾ ਨਹੀਂ ਉਹਨਾਂ ਦੀ ਸ਼ਰਧਾ ਨੂੰ ਕੀ ਹੋ ਗਿਆ ਅੱਜ ਵੀ ਉਹ ਆਪਦੀਆਂ ਵਿਰਾਸਤਾਂ ਨੂੰ ਨਹੀਂ ਸਾਂਭ ਕੇ ਰੱਖ ਪਾ ਰਹੇ। ਆਪਦੀ ਜਿਹੜੀ ਧਾਰਮਿਕ ਪ੍ਰਵਿਰਤੀ ਹੈ ਜਿਹੜੀ ਉਹਨਾਂ ਦੀ, ਉਹ ਪਤਾ ਨਹੀਂ ਬਦਲ ਗਈ ਆ। ਆਹ ਹੁਣ ਛੋਟੀ ਇੱਟ ਦਾ ਹਨਾ ਕੰਮ ਕੀਤਾ ਹੋਇਆ, ਛੋਟੀ ਇੱਟ ਉਸ ਟਾਈਮ ਜਿਹੜੀ ਪੁਰਾਣੀ ਇੱਟ ਹੁੰਦੀ ਸੀ ਨਿੱਕੀ, ਉਹਦਾ ਬਣਿਆ ਹੋਇਆ ਘਰ ਆ ਇਹ। ਆਹ ਉੱਪਰ ਸਤੀਰੀਆਂ ਦੇਖੋ ਲੱਕੜ ਦੀਆਂ ਗਲੀ ਜਾਂਦੀਆਂ, ਇਹਨਾਂ ਦਾ ਕੋਈ ਮੁੱਲ ਨਹੀਂ, ਲੱਖੀ ਨਾ ਕਰੋੜੀ, ਮਿਲਦੀ ਹੋਈ ਨਹੀਂ ਅੱਜ ਕੱਲ੍ਹ ਇਹ ਲੱਕੜ ਵੀ। ਤੇ ਆ ਭੁਰ ਭੁਰ ਕੇ ਥੱਲੇ ਡਿੱਗੀ ਜਾਂਦੀ ਹੈ ਲੱਕੜ, ਦੇਖੋ ਇੱਦਾਂ ਗੱਤੇ ਵਾਂਗੂ ਲੱਕੜ ਗਲੀ ਜਾਂਦੀ ਹੈ ਸਾਰੀ। ਪੰਡਤ ਜੀ ਚੱਲੀਏ। ਤਾਂ ਦੇਖੋ ਜੀ, ਮੰਦਿਰ ਦੇ ਵਿੱਚ ਹਜੇ ਵੀ ਦਸਾਂ ਦਸਾਂ ਦੇ ਨੋਟ ਇੱਦਾਂ ਪਏ ਨੇ। ਆਹ ਜਿਹੜਾ ਮੰਦਿਰ ਆ, ਆਹ ਜਿਹੜੀ ਇਹ ਸੰਗਮਰਮਰ ਦੀ ਹੈ ਜੀ, ਇਹ ਜਿਹੜੀ
ਹਾਂ ਕਮਾਲ ਸੀ।
ਮੰਦਿਰ ਦੀ ਆਹ ਇੱਕ ਪਈ ਆ, ਸਾਰੀ ਪੁਰਾਣਾ ਪੱਥਰ ਦੀ ਸੰਗਮਰਮਰ ਦੀ ਬਣੀ ਹੋਈ ਆ ਇਹ। ਤੇ ਇਹਦੇ ਵਿੱਚ ਮੂਰਤੀਆਂ ਸ਼ੋਭਿਤ ਹੁੰਦੀਆਂ ਸੀਗੀਆਂ।
ਕਿਹੜੇ ਰੰਗ ਦੀ ਹੈ?
ਤੇ ਹਾਂਜੀ, ਤੇ ਅੱਜ
ਚਿੱਟੀ ਹੈ। ਕਿਹਦੀ ਕਿਹਦੀ ਹੈ?
ਇਹ ਪੁਰਾਣੀ
ਆ ਪੁਰਾਣੀ ਸੰਦੂਖੜੀ ਪਈ ਆ। ਪੰਡਤ ਜੀ ਚਲੋ ਚੱਲੀਏ, ਕਰੀਏ ਰਵਾਨਗੀ, ਆਪਣਾ ਸਵਾਇਆ ਹੋ ਗਿਆ ਹੁਣ।
ਕਰਦਾ ਮੈਂ।
ਚਲੋ ਉੱਠੋ ਕਰਾਂ,
ਚੱਲਦੇ ਆ। ਲੈ ਮਾਤਾ।
ਲਓ ਜੈ ਮਾਤਾ ਦਾ ਨਾਂ ਲਓ, ਰਾਧਾ ਕ੍ਰਿਸ਼ਨ ਜੀ ਨੂੰ ਕਰੋ ਪ੍ਰਾਰਥਨਾ।
ਜੈ ਸ਼੍ਰੀ
ਜੈ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ,
ਜੈ ਸ਼੍ਰੀ ਰਾਧੇ ਸ਼ਾਮ।
ਜੈ ਸ਼੍ਰੀ ਰਾਧੇ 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 ਰਾਧੇ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕਰ ਲੈ ਲੈ ਲੈ।
ਰਾਧੇ ਰਾਧੇ। ਬਸ ਤੁਸੀਂ ਹੱਥ ਕੋਈ ਨਹੀਂ, ਛੱਡ ਦਿਓ, ਛੱਡ ਦਿਓ, ਛੱਡ ਦਿਓ।
ਥੱਲੇ ਨੂੰ ਜਾ ਪਈਏ।
ਨਹੀਂ ਜਾਂਦੇ। ਮਾੜਾ ਮੋਢਿਆਂ ਤੇ ਨਾ ਰੱਖ ਲਈ ਏਦਾਂ।
ਨਹੀਂ ਡਿੱਗਣ ਨਹੀਂ ਦਿੰਦੇ। ਇੱਕ ਵਾਰੀ ਕੱਢ ਲਈ ਬਾਹਰ, ਫਿਰ ਚੱਕ
ਇੱਧਰ ਹਾਂ ਇੱਧਰ।
ਬਰਾਬਰ ਨਿਕਲਣੀ ਨਾ ਹੁਣ ਦੋ ਬੰਦਿਆਂ ਤੋਂ। ਮੈਂ ਚੱਕ ਲਾ ਇੱਥੋਂ ਪਕੜ ਲਾ।
ਇੱਕ ਮਿੰਟ ਹੋਈ। ਜੈ ਮਾਤਾ ਦੀ। ਅੱਛਾ ਮਾਤਾ।
ਵਿੱਚ ਹੀ ਲੈਟਰਿਨ ਬਾਥਰੂਮ ਹੋ ਰਿਹਾ।
ਕੀ ਕਰੀਏ?
ਕੀ ਕਰੀਏ, ਅੱਖਾਂ ਹੈ ਨਹੀਂ ਤਾਂ ਜਹਾਨ ਹੈ ਨਹੀਂ ਭਾਈ।
ਗਾਂਹ ਤਾਂ ਹੋ ਜਾ ਮੈਂ ਜੀ।
ਆਹ ਹੁੰਦਾ ਮੁੰਡਾ ਉੱਪਰ ਜੀ, ਇਹਨੂੰ ਪਤਾ ਹਿਸਾਬ ਜਿਹਦਾ। ਹਾਂਜੀ, ਹੋਇਓ ਤਾਂ ਕਰ ਲਓ।
ਆ ਫੜਿਓ ਜੀ ਹੱਥ, ਇੱਧਰ ਫੜ ਲਓ।
ਆ ਛੱਡ ਦਿਓ ਮੇਰਾ ਹੱਥ। ਹਾਂਜੀ,
ਆ ਲੱਤ ਫੜ ਲਓ। ਵਾਹਿਗੁਰੂ ਵਾਹਿਗੁਰੂ।
ਤੇ ਅੱਜ ਮੰਦਰ ਨੂੰ ਬਾਹਰਲੇ ਪਾਸਿਓਂ ਜਿੰਦਾ ਲੱਗ ਰਿਹਾ ਪਹਿਲੀ ਵਾਰ ਸ਼ਾਇਦ, ਕਿਉਂਕਿ ਪਹਿਲਾਂ ਤਾਂ ਅਸ਼ਵਨੀ ਜੀ ਕਦੇ ਗਏ ਹੀ ਨਹੀਂ ਬਾਹਰ ਕਿਤੇ, ਕਿਤੇ ਡਾਕਟਰ ਦੇ ਕਿਤੇ ਗਏ ਹੋਣ ਘੰਟਾ 2 ਘੰਟੇ ਤਾਂ ਅਲੱਗ ਗੱਲ ਆ, ਤੇ ਨਹੀਂ ਤਾਂ ਚਾਹੇ 25 ਸਾਲਾਂ ਤੋਂ ਅੱਖਾਂ ਦੀ ਲਾਈਟ ਹੈ ਨਹੀਂ ਗੀ, ਪਰ ਇਸ ਨੇ ਮੰਦਰ ਦੇ ਵਿੱਚ ਹੀ ਜੀਵਨ ਯਾਪਨ ਕਰਿਆ ਆਪਣਾ। ਤੇ ਅੱਜ ਜਿੰਦਾ ਲਾ ਕੇ ਇਹ ਚਾਬੀਆਂ ਜਿਹੜੀਆਂ ਇਹ ਧਵਨ ਜੀ ਨੂੰ, ਕਿਉਂਕਿ ਅਸ਼ਵਨੀ ਜੀ ਇਹਨਾਂ ਨੂੰ ਪ੍ਰਧਾਨ ਜੀ ਕਹਿੰਦੇ ਨੇ, ਤੇ ਇਹਨਾਂ ਨੂੰ ਅਸੀਂ ਚਾਬੀਆਂ ਸਪੁਰਦ ਕਰਕੇ ਚੱਲੇ ਹਾਂ। ਇਹ ਸਾਂਝੇ ਥਾਂ ਦੀਆਂ, ਇਸ ਮੰਦਰ ਦੀਆਂ, ਇਸ ਧਾਰਮਿਕ ਸਥਾਨ ਦੀਆਂ। ਤੇ ਅਸ਼ਵਨੀ ਜੀ ਦਾ ਸੇਵਾ ਦਾ ਜ਼ਿੰਮਾ ਸੱਚੇ ਪਾਤਸ਼ਾਹ ਵਾਹਿਗੁਰੂ ਨੇ, ਉਸ ਅੱਲਾ, ਉਸ ਰਾਮ ਨੇ, ਭਗਵਾਨ ਨੇ, ਮਾਤਾ ਰਾਣੀ ਨੇ ਸਾਨੂੰ ਬਖਸ਼ੀ ਹੈ ਸੇਵਾ, ਅਸੀਂ ਨਾਲ ਲੈ ਕੇ ਚੱਲੇ ਹਾਂ। ਅਸ਼ਵਨੀ ਜੀ, ਮੰਦਰ ਦੀ ਚਾਬੀ ਪ੍ਰਧਾਨ ਜੀ ਨੂੰ ਦੇ ਦਈਏ, ਧਵਨ ਜੀ ਨੂੰ? ਠੀਕ ਹੈ, ਧਵਨ ਜੀ ਨੂੰ ਦੇਤੀ ਚਾਬੀ। ਤੇ ਆਪਾਂ ਚੱਲੀਏ ਹੁਣ। ਲਓ ਫਿਰ ਮਾਤਾ ਰਾਣੀ ਦਾ ਨਾਂ ਜਕਾਰਾ ਛੱਡੋ ਫਿਰ ਇੱਕ। ਸਾਚੇ ਦਰਬਾਰ ਕੀ ਜੈ,
ਬੋਲੇ ਸੋਨਹਾਲ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਵੀਰ ਜੀ ਤੁਹਾਡਾ ਸਾਰਿਆਂ ਦਾ। ਰਤਨ ਜੀ ਤੁਹਾਡਾ, ਤੁਸੀਂ ਜਲ ਪਾਣੀ ਛਕਾਇਆ।
ਧੰਨਵਾਦ ਤੁਹਾਡਾ ਵੀਰ ਜੀ।
ਧਵਨ ਜੀ ਤੁਹਾਡਾ, ਜਿਹੜੀ ਤੁਸੀਂ ਇਹ ਸੇਵਾ ਕੀਤੀ, ਇੰਨਾ ਟਾਈਮ ਇਹਨਾਂ ਦੀ ਸੰਭਾਲ ਕੀਤੀ, ਬਾਕੀ ਸਾਰੇ ਮੁਹੱਲਾ ਨਿਵਾਸੀਆਂ ਦਾ।
ਵੀਰ ਜੀ ਕਰਾਉਣ ਵਾਲੇ ਤੇ ਅਕਾਲ ਪੁਰਖ ਹੈ ਜੀ।
ਹਾਂ, ਕਰਾਉਣ ਵਾਲਾ ਤਾਂ ਉਹੀ ਆ। ਹਾਂਜੀ, ਬਹੁਤ ਬਹੁਤ ਸ਼ੁਕਰੀਆ ਜੀ।